ਅੱਛਾ, ਸਾਡੇ ਵਿੱਚ ਨਾ ਇੱਕ ਬੜਾ ਬੇਲੋੜਾ ਵਿਵਾਦ ਖੜਾ ਹੋਇਆ ਵਾ। ਕੁਝ ਵੀਰਾਂ ਦਾ ਬਿਆਨ ਇਹ ਆ ਵੀ ਜਿਹੜਾ ਕਲਗੀ ਤੋੜਾ ਪਾਤਸ਼ਾਹ ਨੇ ਦਿੱਤਾ, ਉਹ ਕਲਗੀ ਤੋੜਾ ਭਾਈ ਜੈਤਾ ਜੀ ਨੂੰ ਦਿੱਤਾ, ਭਾਈ ਜੀਵਨ ਸਿੰਘ ਨੂੰ ਦਿੱਤਾ। ਤੇ ਕੁਝ ਹਵਾਲਾ ਇਹ ਮਿਲਦਾ ਵਾ ਜੋ ਇਤਿਹਾਸ ਦੇ ਵਿੱਚੋਂ ਵੀ ਅਸੀਂ ਪੜ੍ਹਿਆ ਸੁਣਿਆ, ਉਹ ਹਵਾਲਾ ਇਹ ਮਿਲਦਾ ਵੀ ਜਿਹੜਾ ਕਲਗੀ ਤੋੜਾ ਵਾ ਉਹ ਭਾਈ ਸੰਗਤ ਸਿੰਘ ਨੂੰ ਦਿੱਤਾ। ਮੈਂ ਬੇਨਤੀ ਕਰਾਂ ਵੀ ਜਾਤੀਵਾਦ ਦਾ ਕੰਮ ਸਿੱਖਾਂ ਦੇ ਵਿੱਚ ਨਹੀਂ ਸੀ, ਲੇਕਿਨ ਅੱਜ ਅਸੀਂ ਜਿਹੜੀਆਂ ਇੱਦਾਂ ਦੀਆਂ ਬੇਲੋੜੇ ਵਿਵਾਦ ਖੜੇ ਕਰਨ ਡਏ ਨਾ ਇੱਦਾਂ ਦੇ, ਇਹ ਕੇਵਲ ਜਾਤੀਵਾਦ ਨੂੰ ਪ੍ਰਮੋਟ, ਉਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਗਾ। ਇਤਿਹਾਸ ਦੇ ਵਿੱਚ ਉਹ ਹਵਾਲਾ ਲੱਗੇ ਜਦੋਂ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਪਾਤਸ਼ਾਹ ਨੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਉਹਨਾਂ ਪੰਜਾਂ ਪਿਆਰਿਆਂ ਪਾਸੋਂ ਆਪ ਬੀਰ ਆਸਣ ਹੋ ਕੇ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਛਕਿਆ। ਹੁਣ ਉੱਥੇ ਮਹਾਰਾਜ ਨੇ ਬਚਨ ਕੀਤਾ ਵੀ ਇਹਨਾਂ ਪੰਜਾਂ ਪਿਆਰਿਆਂ ਦਾ ਹੁਕਮ ਭਾਵ ਕਿ ਪੰਥ ਦਾ ਹੁਕਮ ਹੋਏਗਾ। ਤੇ ਉਹ ਹੁਣ ਬਚਨ ਮਹਾਰਾਜ ਨੇ ਕੀਤਾ। ਹੁਣ ਗਲੀ ਦੇ ਵਿੱਚ ਕੀ ਹੋਇਆ ਵਾ ਵੀ ਸਭ ਤੋਂ ਪਹਿਲਾਂ ਤੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਆ, ਚਾਲੀ ਸਿੰਘ ਗਲੀ ਦੇ ਵਿੱਚ ਆ ਤੇ ਬਾਹਰ ਦਸ ਲੱਖ ਦਾ ਘੇਰਾ ਵਾ। ਉਹਨਾਂ ਦੇ ਵਿੱਚੋਂ ਵੀ ਕੁਝ ਸਿੰਘ ਸ਼ਹੀਦ ਹੋ ਚੁੱਕੇ ਚਾਲੀਆਂ ਦੇ ਵਿੱਚੋਂ ਵੀ, ਤੇ ਜਥਾ ਲੈ ਕੇ ਬਾਬਾ ਅਜੀਤ ਸਿੰਘ ਆਏ, ਸ਼ਹੀਦੀ ਦਾ ਜਾਮ ਪੀ ਗਏ। ਬਾਬਾ ਜੁਝਾਰ ਸਿੰਘ ਗੁਰੂ ਸਾਹਿਬ ਦੇ ਕੋਲੋਂ ਥਾਪੜਾ ਲੈਣ ਆਏ, ਪਾਤਸ਼ਾਹ ਜਿਵੇਂ ਮੇਰਾ ਵੀਰ ਸ਼ਹੀਦ ਹੋਇਆ ਵਾ, ਮੈਂ ਵੀ ਚਾਹੁੰਦਾ ਵਾਂ ਵੀ ਮੈਂ ਵੀ ਜੰਗੇ ਮੈਦਾਨ ਦੇ ਵਿੱਚ ਜਾਵਾਂ। ਤੇ ਮਹਾਰਾਜ ਕਹਿੰਦੇ ਆ, ਜੁਝਾਰ ਸਿਆਂ ਉਹ ਪੁੱਤਰਾ, ਤੈਨੂੰ ਮੈਂ ਆਪ ਆਵਾਜ਼ ਮਾਰ ਕੇ ਬੁਲਾਉਂਦਾ ਤੇ ਗੱਲ ਵੱਖਰੀ ਸੀ, ਤੂੰ ਆਪ ਚੱਲ ਕੇ ਮੇਰੇ ਕੋਲ ਆਇਆ ਵਾਂ, ਆਹ ਦਿਲ ਖੁਸ਼ ਕਰਤਾ ਈ। ਕੋਲ ਖੜੇ ਸਿੰਘ ਕਹਿ ਰਹੇ ਆ, ਪਾਤਸ਼ਾਹ ਬਾਬੇ ਜੁਝਾਰ ਸਿੰਘ ਨੂੰ ਜੰਗੇ ਮੈਦਾਨ ਦੇ ਵਿੱਚ ਨਾ ਭੇਜੋ, ਅੱਗੇ ਤੁਹਾਡਾ ਇੱਕ ਪੁੱਤਰ ਸ਼ਹੀਦ ਹੋ ਗਿਆ ਵਾ। ਪਰ ਪਾਤਸ਼ਾਹ ਨੇ ਸ਼ਸਤਰ ਬਾਬੇ ਜੁਝਾਰ ਸਿੰਘ ਨੂੰ ਸਜਾ ਕੇ ਤਿਆਰ ਬਰ ਤਿਆਰ ਕਰਕੇ ਥਾਪੜਾ ਦੇ ਕੇ ਕਿਹਾ ਵਾ ਕਿ ਤੂੰ ਵੀ ਪੁੱਤਰਾ ਫਿਰ ਚੱਲ ਜੰਗੇ ਮੈਦਾਨ 'ਚ। ਬਾਬਾ ਜੁਝਾਰ ਸਿੰਘ ਆਏ, ਉਹ ਵੀ ਸ਼ਹੀਦ ਹੋ ਗਏ। ਹੁਣ ਪੰਜ ਸਿੰਘ ਮਹਾਰਾਜ ਦੇ ਕੋਲ ਇਕੱਤਰ ਹੋ ਕੇ ਆਏ ਆ ਤੇ ਮਹਾਰਾਜ ਨੂੰ ਕਹਿੰਦੇ ਆ, ਪਾਤਸ਼ਾਹ ਤੁਸੀਂ ਗੜੀ ਛੱਡ ਦਿਓ। ਆਂਦੇ ਤੁਸੀਂ ਗੜੀ ਛੱਡ ਕੇ ਚਲੇ ਜਾਓਗੇ, ਤੁਸੀਂ ਬਾਹਰ ਜਾ ਕੇ ਤਾਂ ਸਾਡੇ ਵਰਗੇ ਲੱਖਾਂ ਹੀ ਸਿੰਘ ਪੈਦਾ ਕਰ ਲਓਗੇ, ਪਰ ਜੇਕਰ ਤੁਸੀਂ ਸਾਡੇ ਵਿੱਚ ਨਾ ਰਹੇ, ਕੋਈ ਐਸੀ ਗੱਲ ਹੋ ਗਈ ਤੁਸੀਂ ਸਾਡੇ ਵਿੱਚ ਨਾ ਰਹੇ, ਤਾਂ ਸਾਡੇ ਲੱਖਾਂ ਦੇ ਕੋਲੋਂ ਮਿਲ ਕੇ ਤੁਹਾਡੇ ਵਰਗਾ ਗੁਰੂ ਨਹੀਂ ਲੱਭਿਆ ਜਾਣਾ, ਤੁਹਾਡੇ ਵਰਗਾ ਗੁਰੂ ਨਹੀਂ ਬਣਾਇਆ ਜਾਣਾ। ਤੇ ਗੁਰੂ ਸਾਹਿਬ ਚਾਹੁੰਦੇ ਤਾਂ ਨਹੀਂ ਸੀ ਵੀ ਮੈਂ ਗਲੀ ਛੱਡ ਕੇ ਗੜੀ ਛੱਡ ਕੇ ਜਾਵਾਂ, ਪਰ ਮਹਾਰਾਜ ਨੇ ਆਪ ਬਚਨ ਕੀਤਾ ਸੀ ਜਦੋਂ ਅੰਮ੍ਰਿਤ ਛਕਾਇਆ ਸੀ ਵੀ ਪੰਜਾਂ ਪਿਆਰਿਆਂ ਦਾ ਹੁਕਮ ਭਾਵ ਕਿ ਪੰਥ ਦਾ ਹੁਕਮ ਹੋਏਗਾ। ਹੁਣ ਮਹਾਰਾਜ ਕੀ ਹੋਇਆ ਵੀ ਸਿੰਘਾਂ ਨੂੰ ਬਚਨ ਕਰਦੇ ਆ, ਆਂਦੇ ਜੇ ਮੈਂ ਗੜੀ ਦੇ ਵਿੱਚੋਂ ਜਾਵਾਂ ਤਾਂ ਐਦਾਂ ਨਹੀਂ ਵੀ ਹਨੇਰੇ ਦੇ ਵਿੱਚ ਮੈਂ ਨਿਕਲ ਜਾ ਤੇ ਕੱਲ ਨੂੰ ਕੋਈ ਬੰਦਾ ਉੱਠ ਕੇ ਇਹ ਕਹਿ ਦੇਵੇ ਵੀ ਗੁਰੂ ਡਰਦਾ ਮਾਰਾ ਨਿਕਲ ਗਿਆ ਵਾ। ਆਂਦੇ ਜਾਵਾਂਗਾ, ਪੂਰੀ ਅਣਖ ਦੇ ਨਾਲ ਜਾਵਾਂਗਾ, ਜਾਵਾਂਗਾ ਗੜੀ ਦੇ ਵਿੱਚੋਂ ਤਾੜੀ ਵਜਾ ਕੇ ਜਾਵਾਂਗਾ।
ਹੁਣ ਇੱਥੇ ਹਵਾਲਾ ਤਾੜੀ ਦਾ ਮਿਲਦਾ ਵਾ, ਤਾੜੀ ਵਜਾਈ ਅਸੀਂ ਕਹਿੰਦੇ ਵੀ ਗੁਰੂ ਸਾਹਿਬ ਨੇ ਤਾੜੀ ਵਜਾਈ, ਪਰ ਅਸਲ ਵਿੱਚ ਜੇ ਹਵਾਲਾ ਲੱਗੇ ਆਪਾਂ, ਤਾੜੀ ਉਹ ਹੱਥਾਂ ਨਾਲ ਤਾੜੀ ਉਹ ਵਾਲੀ ਨਹੀਂ ਵਜਾਈ। ਦੋ ਤਲਵਾਰਾਂ ਹੱਥਾਂ ਦੇ ਵਿੱਚ ਲੈ ਕੇ ਆਪਸ ਵਿੱਚ ਖੜਕਾਈਆਂ, ਉਹਨਾਂ ਦੀ ਆਵਾਜ਼ ਹੋਈ, ਉੱਤੇ ਮਸ਼ਾਲ ਚੱਲ ਰਹੀ ਸੀ। ਹੁਣ ਰਾਤ ਨੂੰ ਕੀ ਹੁੰਦਾ ਸੀ? ਰਾਤ ਨੂੰ ਜੰਗ ਬੰਦ ਹੋ ਜਾਂਦੀ ਸੀ, ਜੰਗ ਚੱਲਦੀ ਸੀ ਦਿਨ ਦੇ ਵਿੱਚ। ਦਿਨੇ ਜੰਗ ਚੱਲਦੀ ਸੀ, ਸ਼ਾਮਾਂ ਨੂੰ ਸੂਰਜ ਢਲਣ ਤੋਂ ਬਾਅਦ ਜੰਗ ਸਮਾਪਤ ਹੋ ਜਾਂਦੀ ਸੀ, ਅਗਲੇ ਦਿਨ ਫਿਰ ਜੰਗ ਸ਼ੁਰੂ ਹੁੰਦੀ ਸੀ। ਹੁਣ ਰਾਤ ਨੂੰ ਸਾਰਾ ਸੰਨਾਟਾ ਪਿਆ ਸੀ ਬਾਹਰ, ਚਾਲੀ ਲੱਖ ਦਸ ਲੱਖ ਦਾ ਘੇਰਾ ਵੀ ਹੈ, ਸਾਰੇ ਬੰਦਿਓਂ ਗੁਰੂ ਸਾਹਿਬ ਨੂੰ ਘੇਰਾ ਪਿਆ ਵਾ ਦਸ ਲੱਖ ਦਾ। ਤੇ ਮਹਾਰਾਜ ਕਹਿੰਦੇ ਇਦਾਂ ਨਹੀਂ ਜਾਵਾਂਗਾ ਮੈਂ, ਤਾੜੀ ਵਜਾ ਕੇ ਜਾਵਾਂਗਾ। ਹੁਣ ਮਹਾਰਾਜ ਨੇ ਇੱਥੇ ਕੀ ਕੀਤਾ ਵਾ? ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਮਹਾਰਾਜ ਨੇ ਆਪਣਾ ਕਲਗੀ ਤੋੜਾ, ਦੋ ਭਰਾ ਸੀਗੇ ਸੰਤ ਸਿੰਘ ਤੇ ਸੰਗਤ ਸਿੰਘ, ਭਾਈ ਸੰਗਤ ਸਿੰਘ ਨੂੰ ਆਪਣਾ ਕਲਗੀ ਤੋੜਾ ਦਿੱਤਾ। ਕਿਉਂ? ਕਿਉਂਕਿ ਸੰਗਤ ਸਿੰਘ ਦੇ ਨਾਲ ਗੁਰੂ ਸਾਹਿਬ ਦਾ ਚਿਹਰਾ, ਮਹਾਂਦਰਾ, ਕੱਦ ਕਾਠ, ਤੋਰ, ਇਹ ਸਾਰਾ ਕੁਝ ਬੜੀ ਮਿਲਤ ਸੀਗੀ। ਹੁਣ ਕੀ ਹੁੰਦਾ ਵੀ ਜਿੱਦਾਂ ਮੰਨ ਲਓ ਆਪਾਂ ਕਹਿੰਦੇ ਨਾ ਵੀ ਕੋਈ ਬੰਦਾ ਤੁਰਿਆ ਜਾ ਰਿਹਾ ਹੋਵੇ ਆਪਣੇ ਅੱਗੇ, ਆਪਣੇ ਅੱਗੇ ਕੋਈ ਬੰਦਾ ਤੁਰਿਆ ਜਾ ਰਿਹਾ ਹੋਵੇ, ਆਪਾਂ ਉਹਦੇ ਪਿੱਛੇ ਤੁਰੇ ਜਾ ਰਹੇ ਹੋਈਏ, ਭਾਵੇਂ ਉਹ ਬੰਦਾ ਕਿੰਨੀ ਦੂਰ ਹੋਵੇ ਸਾਡੇ ਕੋਲ, ਉਹਦਾ ਹਾਵ ਭਾਵ ਵੇਖ ਕੇ, ਉਹਦੀ ਤੋਰ ਅੰਦਾਜ਼ ਵੇਖ ਕੇ, ਉਹਦਾ ਕੱਦ ਕਾਠ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਅੱਛਾ ਫਲਾਨਾ ਸੋਂ ਤੁਰਿਆ ਜਾਂਦਾ ਵਾ, ਅੱਛਾ ਫਲਾਣੇ ਸੋਂ ਦਾ ਪੁੱਤ ਤੁਰਿਆ ਜਾਂਦਾ ਵਾ। ਜਿਹੜੇ ਭਾਈ ਸੰਗਤ ਸਿੰਘ ਸੀਗੇ ਉਹਨਾਂ ਦਾ ਕੱਦ ਕਾਠ ਵੀ, ਭਾਈ ਸੰਗਤ ਸਿੰਘ ਦਾ ਕੱਦ ਕਾਠ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਤ ਖਾਂਦਾ ਸੀਗਾ, ਮਿਲਦਾ ਸੀਗਾ। ਸ਼ਕਲ ਚਿਹਰਾ ਬੇਰਾ ਵੀ ਕਾਫੀ ਹੱਦ ਤੱਕ ਗੁਰੂ ਸਾਹਿਬ ਨਾਲ ਮਿਲਦਾ ਸੀਗਾ। ਤਾਂ ਗੁਰੂ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਦਿੱਤਾ। ਹੁਣ ਇੱਥੇ ਇਹ ਨਾ ਕਹਿ ਦਿਓ ਵੀ ਭਾਈ ਜੈਤੇ ਦਾ ਵਿਰੋਧ ਕੀਤਾ, ਨਹੀਂ। ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਭਾਈ ਜੈਤਾ ਜੀ ਵੱਲ ਵੀ ਗੱਲ ਲਿਆਵਾਂਗੇ। ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਦੇ ਕੇ ਤੇ ਮਹਾਰਾਜ ਗੜੀ ਦੇ ਵਿੱਚੋਂ ਆਏ, ਦਰਵਾਜ਼ਾ ਖੋਲ੍ਹਿਆ ਤੇ ਮਹਾਰਾਜ ਨੇ ਦੋ ਕਿਰਪਾਨਾਂ ਹੱਥ ਦੇ ਵਿੱਚ ਲਈਆਂ। ਇੱਥੇ ਆਪਾਂ ਤਾਲੀ ਮਾਰੀ ਹਵਾਲਾ ਦਿੰਦੇ ਹਾਂ। ਮਹਾਰਾਜ ਨੇ ਦੋ ਕਿਰਪਾਨਾਂ ਹੱਥ ਦੇ ਵਿੱਚ ਲੈ ਕੇ ਆਪਸ ਵਿੱਚ ਖੜਕਾਈਆਂ, ਸਿੰਘ ਨੇ ਤੀਰ ਮਾਰ ਕੇ ਮਸ਼ਾਲ ਬੁਝਾਈ ਤੇ ਗੁਰੂ ਸਾਹਿਬ ਉਹਦੇ ਵਿੱਚੋਂ ਨਿਕਲ ਗਏ। ਨਾਲੇ ਕਹਿ ਕੇ ਗਏ ਹਿੰਦ ਦਾ ਪੀਰ ਜਾ ਰਿਹਾ ਵਾ। ਹੁਣ ਇੱਥੇ ਇਤਿਹਾਸ ਦੇ ਵਿੱਚ ਹਵਾਲਾ ਮਿਲਦਾ ਵਾ, ਜਦੋਂ ਗੁਰੂ ਸਾਹਿਬ ਗਲੀ ਦੇ ਵਿੱਚੋਂ ਨਿਕਲੇ ਤੇ ਸਾਹਮਣੇ ਉਹਨਾਂ ਦੇ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਵਾ। ਤੇ ਭਾਈ ਦਇਆ ਸਿੰਘ ਜੀ ਕਹਿੰਦੇ ਆ ਕਿ ਗੁਰੂ ਸਾਹਿਬ ਤੁਹਾਡੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਵਾ, ਮੈਂ ਆਪਣਾ ਕਮਰ ਕੱਸਾ ਲਾਹ ਕੇ ਤੇ ਤੁਹਾਡੇ ਪੁੱਤਾਂ ਦੀਆਂ ਲਾਸ਼ਾਂ ਢੱਕ ਦੇਵਾਂ।
ਗਰੀਬ ਤੋਂ ਗਰੀਬ ਮਾਪੇ ਦੁਨੀਆ ਵਿੱਚ ਪਏ ਨੇ, ਪਾਤਸ਼ਾਹ ਖੱਫਣੋਂ ਬਗੈਰ ਦੱਸ ਕਿਹਦੇ ਪੁੱਤ ਪਏ ਗਏ ਨੇ। ਪਾਤਸ਼ਾਹ ਮੈਂ ਆਪਣਾ ਕਮਰ ਕਸਾ ਲਾਹ ਕੇ ਤੁਹਾਡੇ ਪੁੱਤਾਂ ਦੀਆਂ ਲਾਸ਼ਾਂ ਢੱਕ ਦੇਵਾਂ? ਤੇ ਪਾਤਸ਼ਾਹ ਕਹਿੰਦੇ ਆ ਨਹੀਂ। ਆਂਦੇ ਤੁਹਾਡੇ ਕੋਲ ਇੰਨਾ ਕੱਪੜਾ ਹੈ ਵੀ ਜਿੰਨੇ ਸਿੰਘ ਸ਼ਹੀਦ ਹੋਏ ਪਏ ਆ ਜੰਗੇ ਮੈਦਾਨ ਦੇ ਵਿੱਚ, ਇਹਨਾਂ ਸਾਰਿਆਂ ਦੇ ਤਨ ਢੱਕਣ ਜੋਗਾ ਕੀ ਤੁਹਾਡੇ ਕੋਲ ਕੱਪੜਾ ਹੈ? ਤੇ ਭਾਈ ਦਿਆਲਾ ਜੀ ਕਹਿੰਦੇ ਨਹੀਂ ਮਹਾਰਾਜ, ਇੰਨਾ ਕੱਪੜਾ ਤਾਂ ਨਹੀਂ ਮੇਰੇ ਕੋਲ ਹੈਗਾ। ਤੇ ਆਂਦੇ ਆ ਜਾ ਫਿਰ ਮੋਹ ਦੇ ਵਿੱਚੋਂ ਨਿਕਲ। ਆਂਦੇ ਮੈਨੂੰ ਜਿੰਨੇ ਪਿਆਰੇ ਸਿੰਘ, ਜਿੰਨੇ ਪਿਆਰੇ ਮੈਨੂੰ ਆਪਣੇ ਪੁੱਤ, ਆਪਣੇ ਪੁੱਤਾਂ ਨੂੰ ਵੱਧ ਪਿਆਰੇ ਮੈਨੂੰ ਗੁਰੂ ਕੇ ਸਿੰਘ ਆ ਤੁਸੀਂ ਜੇ। ਹੁਣ ਜੇਕਰ ਗੁਰੂ ਸਾਹਿਬ ਅੱਜ ਦੀ ਤਰ੍ਹਾਂ ਜੇ ਦੂਜਿਆਂ ਪੁੱਤਾਂ ਨੂੰ ਗਾੜੀ ਕਰ ਦਿੰਦੇ, ਸਿੰਘਾਂ ਨੂੰ ਗਾੜੀ ਕਰ ਦਿੰਦੇ, ਤੇ ਆਪਣੇ ਪੁੱਤ ਬੁੱਕਲ ਦੇ ਵਿੱਚ ਲੁਕੋ ਕੇ ਰੱਖਦੇ, ਮੇਰੇ ਪੁੱਤਾਂ ਨੂੰ ਕਿਤੇ ਸੂਈ ਨਾ ਵੱਜੇ, ਆਂਚ ਨਾ ਆ ਜੇ, ਤੇ ਅੱਜ ਕਿਸੇ ਨੇ ਤਰਕ ਕਰਨਾ ਸੀ ਉਹ ਆਪਣੇ ਦੇ ਗੁਰੂ ਪੁੱਤ ਬਚਾ ਗਿਆ, ਦੂਜੀਆਂ ਮਾਵਾਂ ਦੇ ਪੁੱਤ ਮਰਾਤੇ। ਪਰ ਨਹੀਂ, ਵੇਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੇ ਆਪਣੇ ਜਿੱਥੇ ਸਿੰਘਾਂ ਨੂੰ ਸ਼ਹੀਦ ਸਿੰਘ ਸ਼ਹੀਦ ਹੋਏ, ਸਿੰਘਾਂ ਨੂੰ ਜੰਗੇ ਮੈਦਾਨ ਦੇ ਵਿੱਚ ਗੁਰੂ ਨੇ ਥਾਪੜਾ ਦਿੱਤਾ, ਉੱਥੇ ਆਪਣੇ ਪੁੱਤਾਂ ਨੂੰ ਵੀ ਥਾਪੜਾ ਦਿੱਤਾ। ਤੇ ਗਰੀਬ ਤੋਂ ਗਰੀਬ ਮਾਪੇ ਦੁਨੀਆ ਵਿੱਚ ਪਏ ਨੇ, ਖੱਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ, ਗੁਰੂ ਦੇ ਪੁੱਤਰਾਂ ਨੂੰ ਖੱਫਣ ਨਸੀਬ ਨਹੀਂ ਹੋਇਆ। ਹੁਣ ਕੀ ਹੋਇਆ? ਮਸ਼ਾਲ ਬੁਝਾ ਦਿੱਤੀ ਗਈ। ਇਧਰੋਂ ਗੁਰੂ ਦੀ ਲਲਕਾਰ ਮੁਗਲਾਂ ਸੁਣੀ ਆ ਤਾਂ ਆਪ ਗੁਰੂ ਦੇ ਉੱਤੇ ਹਮਲਾ ਕਰਨ ਆਏ ਆ। ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਗੜ੍ਹੀ ਦੇ ਵਿੱਚੋਂ ਬਾਹਰ ਆਇਆ ਵਾ, ਹਮਲਾ ਕਰਨ ਆਏ ਆ। ਮਸ਼ਾਲ ਬੁਝ ਗਈ ਤੇ ਉਹ ਸਾਰੇ ਮੁਗਲ ਆਪਸ ਵਿੱਚ ਹੀ ਲੜ ਕੇ, ਤੇ ਇਤਿਹਾਸਕਾਰ ਜੋ ਇਤਿਹਾਸ ਉਹ ਆਪਸ ਵਿੱਚ ਹੀ ਲੜ ਕੇ ਕਾਫੀ ਮਰ ਗਏ। ਭਰਾ ਨੇ ਭਰਾ ਨੂੰ ਮਾਰਤਾ, ਪਿਓ ਨੇ ਪੁੱਤ ਨੂੰ ਮਾਰਤਾ, ਚਾਚੇ ਨੇ ਭਤੀਜੇ ਨੂੰ ਮਾਰਤਾ, ਮਾਮੇ ਨੇ ਭਾਂਜੇ ਨੂੰ ਮਾਰਤਾ। ਤੇ ਗੁਰੂ ਸਾਹਿਬ ਉਹਦੇ ਵਿੱਚੋਂ ਸਿੰਘਾਂ ਨੂੰ ਉਪਦੇਸ਼ ਕਰਕੇ ਗਏ ਕਿ ਤਾਰਿਆਂ ਦੀ ਸੇਧ ਨੂੰ ਆ ਜਿਓ, ਤੇ ਮਹਾਰਾਜ ਮਾਛੀ ਵਾਲੇ ਜੰਗਲਾਂ ਚਲ ਗਏ। ਹੁਣ ਇੱਥੇ ਕਹਿਣ ਤੋਂ ਭਾਵ ਜਿਹੜਾ ਕਲਗੀ ਤੋੜਾ ਦਿੱਤਾ ਵਾ, ਉਹ ਕਲਗੀ ਤੋੜਾ ਭਾਈ ਜੀਵਨ ਸਿੰਘ ਨੂੰ ਨਹੀਂ ਦਿੱਤਾ, ਕਲਗੀ ਤੋੜਾ ਦਿੱਤਾ ਵਾ ਭਾਈ ਸੰਗਤ ਸਿੰਘ ਨੂੰ, ਕਿਉਂਕਿ ਉਹਨਾਂ ਦਾ ਮਹਾਂਦਰਾ ਮਿਲਦਾ ਸੀਗਾ। ਕਾਰਨ ਇਹ ਸੀ ਉਹਨਾਂ ਦਾ ਮਹਾਂਦਰਾ ਗੁਰੂ ਸਾਹਿਬ ਨਾਲ ਮਿਲਦਾ ਸੀ। ਤੇ ਜਿਹੜੇ ਭਾਈ ਜੈਤਾ ਜੀ ਦੀ ਜੇ ਆਪਾਂ ਗੱਲ ਕਰੀਏ, ਭਾਈ ਜੀਵਨ ਸਿੰਘ ਜੀ ਦੀ, ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਦੋਂ ਕਸ਼ਮੀਰੀ ਪੰਡਤ ਸ਼੍ਰੀ ਅਨੰਦਪੁਰ ਸਾਹਿਬ ਆਏ ਆ, ਆ ਕੇ ਕਹਿੰਦੇ ਆ ਕਿ ਪਾਤਸ਼ਾਹ ਬੜਿਆਂ ਥਾਵਾਂ ਤੇ ਗਏ ਆ, ਸਾਡੇ ਹਿੰਦੂਆਂ ਨੇ ਵੀ ਸਾਡੀ ਬਾਂਹ ਨਹੀਂ ਫੜੀ, ਬਾਂਹ ਫੜਨੋਂ ਹਟ ਗਏ, ਉਹਨਾਂ ਨੇ ਵੀ ਸਾਡੀ ਬਾਂਹ ਛੱਡਤੀ, ਪੱਲਾ ਛੱਡਤਾ। ਆਂਦੇ ਪਾਤਸ਼ਾਹ ਸਾਡਾ ਤਿਲਕ, ਸਾਡਾ ਜੰਜੂ, ਸਾਡੀ ਬੋਦੀ, ਸਾਡੀ ਧੋਤੀ ਖਤਰੇ ਦੇ ਵਿੱਚ ਆ। ਭਾਈ ਜੈਤਾ ਜੀ ਵੱਲ ਗੱਲ ਲਿਆਵਾਂਗਾ ਮੈਂ ਹੁਣ। ਆਂਦੇ ਵੀ ਪਾਤਸ਼ਾਹ ਸਾਡਾ ਤਿਲਕ ਜੰਜੂ ਖਤਰੇ 'ਚ ਆ, ਤੇ ਕੋਈ ਬਚਾਅ ਕਰਨ ਨੂੰ ਕੋਈ ਨਹੀਂ ਆ। ਔਰੰਗਜ਼ੇਬ ਇੱਕ ਸਮੇਂ ਤੇ ਸਵਾ ਮਣ ਜੰਜੂ ਲਾਹੁੰਦਾ, ਇੱਕ ਸਮੇਂ ਤੇ ਰੋਟੀ ਖਾਂਦਾ ਵਾ। ਭਾਵ ਕਿ ਦੋ ਆਪਸ਼ਨ ਰੱਖਦਾ ਵਾ, ਜਾਂ ਤੇ ਹਿੰਦੂ ਬਣ ਜਾਓ, ਜਾਂ ਤੇ ਹਿੰਦੂ ਇਸਲਾਮ ਹਿੰਦੂ ਧਰਮ ਛੱਡ ਕੇ ਇਸਲਾਮ ਚ ਆ ਜਾਓ, ਤੇ ਜਾਂ ਤੁਹਾਨੂੰ ਸਜ਼ਾਏ ਮੌਤ। ਆਂਦੇ ਪਾਤਸ਼ਾਹ ਕੋਈ ਕਿਰਪਾ ਕਰੋ। ਤੇ ਪਾਤਸ਼ਾਹ ਕਹਿੰਦੇ ਆ ਵੀ ਇਹਦੇ ਵਾਸਤੇ ਤਾਂ ਕਿਸੇ ਵੱਡੇ ਯੋਧੇ ਨੂੰ, ਕਿਸੇ ਵੱਡੇ ਸੂਰਮੇ ਨੂੰ ਆਪਣਾ ਬਲੀਦਾਨ ਦੇਣਾ ਪਊ, ਆਪਣੀ ਕੁਰਬਾਨੀ ਦੇਣੀ ਪਊਗੀ। ਕੋਲ ਖੜੇ ਬਾਲ ਗੋਬਿੰਦ ਰਾਏ ਪਾਤਸ਼ਾਹ ਕਹਿੰਦੇ ਆ, ਮਹਾਰਾਜ ਗੁਰੂ ਪਿਤਾ ਜੀ, ਤੁਹਾਡੇ ਤੋਂ ਵੱਡਾ ਬਲਵਾਨ, ਤੁਹਾਡੇ ਤੋਂ ਵੱਡਾ ਯੋਧਾ, ਤੁਹਾਡੇ ਤੋਂ ਵੱਡਾ ਸੂਰਮਾ ਕੌਣ ਹੋ ਸਕਦਾ ਵਾ? ਪਾਤਸ਼ਾਹ ਜਾਓ, ਇਹਨਾਂ ਦਾ ਧਰਮ ਦੀ ਰੱਖਿਆ ਕਰੋ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਸਭ ਤੋਂ ਪਹਿਲਾਂ ਗੁਰੂ ਦਾ ਧਰਮ ਬਦਲਵਾਓ। ਜੇ ਗੁਰੂ ਧਰਮ ਬਦਲੇ ਤਾਂ ਲੱਖਾਂ ਕਰੋੜਾਂ ਹਿੰਦੂ ਵੀ ਆਪਣੇ ਆਪ ਧਰਮ ਪਰਿਵਰਤਨ ਕਰ ਲੈਣਗੇ, ਤੁਹਾਨੂੰ ਲੱਖਾਂ ਕਰੋੜਾਂ ਹਿੰਦੂਆਂ ਨੂੰ ਕਤਲੇਆਮ ਕਰਨ ਦੀ ਲੋੜ ਨਹੀਂ। ਔਰੰਗਜ਼ੇਬ ਦੇ ਕੰਨੀਂ ਗੱਲ ਪਈ। ਔਰੰਗਜ਼ੇਬ ਅੰਦਰ ਹੀ ਅੰਦਰ ਖੁਸ਼ ਹੋਇਆ ਵਾ ਵੀ ਮੈਨੂੰ ਲੱਖਾਂ ਕਰੋੜਾਂ ਹਿੰਦੂਆਂ ਦੇ ਕਤਲੇਆਮ ਕਰਨ ਦੀ ਲੋੜ ਨਹੀਂ, ਇੱਕ ਗੁਰੂ ਦਾ ਧਰਮ ਬਦਲਾ ਦਿਓ। ਇੱਕ ਗੁਰੂ ਦੇ ਧਰਮ ਪਰਿਵਰਤਨ ਕੀਤਿਆਂ ਲੱਖਾਂ ਕਰੋੜਾਂ ਹਿੰਦੂ ਆਪਣੇ ਆਪ ਇਸਲਾਮ ਚ ਆ ਜਾਣਗੇ ਤੇ ਇਸਲਾਮ ਪ੍ਰਫੁੱਲਤ ਕਰ ਲਾਂਗਾ। ਹੁਣ ਗੁਰੂ ਸਾਹਿਬ ਨੂੰ, ਇਤਿਹਾਸ ਇੱਥੇ ਕਾਫੀ ਵੱਡਾ ਵਾ, ਗੁਰੂ ਸਾਹਿਬ ਦੀ ਗ੍ਰਿਫਤਾਰੀ ਵੀ ਹੋਈ ਹੈ, ਜਿੱਥੇ ਅੱਜ ਗੁਰੂ ਕਾ ਤਾਲ ਆਗਰਾ ਵਾ। ਗੁਰੂ ਸਾਹਿਬ ਦੀ ਗ੍ਰਿਫਤਾਰੀ ਹੋ ਕੇ ਦਿੱਲੀ ਲਿਆਂਦਾ ਗਿਆ ਲਾਲ ਕਿਲੇ ਦੇ ਸਾਹਮਣੇ। ਹੁਣ ਉੱਥੇ ਗੁਰੂ ਸਾਹਿਬ ਨੂੰ ਲਾਲਚ ਦਿੱਤੇ ਔਰੰਗਜ਼ੇਬ ਨੇ, ਸਾਡੇ ਧਰਮ ਚ ਆ ਜਾਓ, ਤੁਹਾਨੂੰ ਤੁਹਾਡੀ ਜਾਨ ਬਖਸ਼ ਦਿਆਂਗੇ। ਲਾਲਚ ਦਿੱਤੇ, ਪਰ ਗੁਰੂ ਸਾਹਿਬ ਲਾਲਚ ਦੇ ਵਿੱਚ ਨਹੀਂ ਆਏ। ਉਹਨਾਂ ਦੀਆਂ ਗਿੱਦੜ ਧਮਕੀਆਂ ਇਗਨੋਰ ਕਰਕੇ ਤੇ ਮਹਾਰਾਜ ਨਾਮ ਬਾਣੀ ਦੇ ਵਿੱਚ ਲੱਗੇ ਰਹੇ, ਬਾਣੀ ਪੜ੍ਹਦੇ ਰਹੇ। ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਜਿਹਦੇ ਵਿੱਚ ਜਿਨ੍ਹਾਂ ਨੂੰ ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ ਗੁਰੂ ਸਾਹਿਬ ਦੇ ਸਾਹਮਣੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਜੀ ਆਰੇ ਦੇ ਨਾਲ ਚੀਰਿਆ ਗਿਆ ਤਾਂ ਉਹਨਾਂ ਧਰਮ ਨਹੀਂ ਛੱਡਿਆ। ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ ਤੇ ਉਬਾਲ ਕੇ ਤੇ ਗੁਰੂ ਅਰਜਨ ਸਾਹਿਬ ਵਾਲਾ ਇਤਿਹਾਸ, ਲਾਹੌਰ ਦੀ ਘਟਨਾ ਦੁਬਾਰਾ ਦਿੱਲੀ ਦੀ ਧਰਤੀ ਤੇ ਦੁਹਰਾਈ ਗਈ, ਪਰ ਉਦੋਂ ਉਹ ਵੀ ਡੋਲੇ ਨਹੀਂ। ਉਹ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਸ਼ਹੀਦ ਕਰ ਰਹੇ ਸੀ ਵੀ ਕਿਤੇ ਗੁਰੂ ਸਾਹਿਬ ਇਹਨਾਂ ਨੂੰ ਵੇਖ ਕੇ ਡਰ ਜਾਣ, ਡੋਲ ਜਾਣ, ਸਾਡੇ ਧਰਮ 'ਚ ਆ ਜਾਣ, ਪਰ ਗੁਰੂ ਸਾਹਿਬ ਡੋਲੇ ਨਹੀਂ। ਸ਼ਮਸ਼ੀਰ ਤਿੱਖੀ ਜਲਾਦ ਕਰ ਰਿਹਾ ਵਾ ਵਿਖਾ ਕੇ। ਤੇ ਗੁਰੂ ਸਾਹਿਬ ਕਹਿੰਦੇ ਆ, ਤੇ ਗੁਰੂ ਸਾਹਿਬ ਨੂੰ ਕਹਿੰਦਾ ਆਉਣਾ ਸਾਡੇ ਧਰਮ 'ਚ, ਤੇ ਗੁਰੂ ਸਾਹਿਬ ਨੇ ਇਦਾਂ ਨਾ ਕੀਤੀ, ਸਿਰ ਲਾਇਆ ਨਾ ਕੀਤੀ, ਤੇ ਗੁਰੂ ਸਾਹਿਬ ਫੇਰ ਨਾਮ ਬਾਣੀ ਦੇ ਵਿੱਚ ਮਗਨ ਹੋ ਗਏ। ਹੁਣ ਸੀਸਗੰਜ ਸਾਹਿਬ ਦਿੱਲੀ ਜਾਓਗੇ ਨਾ, ਜੋੜੇ ਘਰ ਦੇ ਥੱਲੇ ਬੰਨੇ ਖੂਹ ਆ, ਉੱਥੋਂ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ।
ਬਾਣੀ ਸਮਾਪਤ ਕੀਤੀ, ਬਾਣੀ ਦਾ ਭੋਗ ਪਾਇਆ, ਜਪਜੀ ਸਾਹਿਬ ਸਮਾਪਤ ਕਰਕੇ ਤੇ ਗੁਰੂ ਸਾਹਿਬ ਨੇ ਇਸ਼ਨਾਨ ਕਰਕੇ ਤੇ ਉੱਥੇ ਇੱਕ ਬੋਹੜ ਦੇ ਥੱਲੇ ਆ ਕੇ ਬਹਿ ਗਏ ਤੇ ਗੁਰੂ ਸਾਹਿਬ ਨੇ ਚੌਂਕੜਾ ਲਾਇਆ ਵਾ। ਉਧਰੋਂ ਹੀ ਵਾਰ ਹੋਇਆ ਜਲਾਦ ਦਾ, ਸ਼ਮਸ਼ੀਰ ਦਾ ਵਾਰ ਹੋਇਆ ਤੇ ਗੁਰੂ ਸਾਹਿਬ ਦਾ ਧੜ, ਗੁਰੂ ਸਾਹਿਬ ਦਾ ਸੀਸ ਧੜਾਂ ਨਾਲੋਂ ਅਲੱਗ ਹੋ ਗਿਆ ਤੇ ਹਿੰਦੂਆਂ ਦਾ ਤਿਲਕ ਜੰਜੂ ਖਤਰੇ ਦੇ ਵਿੱਚ ਸੀਗਾ, ਉਹ ਬਚ ਗਿਆ। ਹੁਣ ਔਰੰਗਜ਼ੇਬ ਨੇ ਸ਼ਹੀਦ ਕਰਕੇ ਇਹ ਗੱਲ ਕਰਤੀ ਆ ਕਿ ਜਿਹੜਾ ਇਹਨਾਂ ਦਾ ਤਨ ਧੜ ਜਾਂ ਇਹਨਾਂ ਦਾ ਸੀਸ ਜਿਹੜਾ ਚੁੱਕ ਕੇ ਖੜੂਗਾ, ਉਹਦਾ ਵੀ ਬੜਾ ਮਾੜਾ ਹਾਲ ਕਰਾਂਗੇ। ਉਹਨੂੰ ਕੀ, ਉਹਦੇ ਸਾਰੇ ਪਰਿਵਾਰ ਨੂੰ, ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਨੂੰ ਸਜ਼ਾ ਦੇਵਾਂਗੇ ਅਸੀਂ, ਸਜ਼ਾਏ ਮੌਤ ਦੇਵਾਂਗੇ ਅਸੀਂ। ਉੱਥੇ ਹੀ ਇੱਕ ਬਹੁਤ ਵੱਡਾ ਬੜਾ ਇੱਕ ਅਮੀਰ ਇਨਸਾਨ ਉੱਥੋਂ ਦਾ, ਭਾਈ ਲੱਖੀ ਸ਼ਾਹ ਵਣਜਾਰਾ। ਭਾਈ ਲੱਖੀ ਸ਼ਾਹ ਵਣਜਾਰਾ ਗੱਡਿਆਂ ਦੇ ਉੱਤੇ ਇੱਦਾਂ ਸਮਾਨ ਢੋਂਦੇ ਸੀਗੇ। ਭਾਈ ਲੱਖੀ ਸ਼ਾਹ ਵਣਜਾਰਾ ਨੇ ਇੱਕ ਕੰਮ ਕੀਤਾ, ਉਹਨਾਂ ਨੇ ਗੱਡੇ ਖੜੇ ਨਾ ਜਦੋਂ, ਉਹਨਾਂ ਦੇ ਗੱਡੇ ਆ ਰਹੇ ਸਮਾਨ ਦੇ ਭਰੇ, ਗੱਡੇ ਆ ਰਹੇ ਆ, ਆਉਂਦਿਆਂ ਆਉਂਦਿਆਂ ਗੱਡਿਆਂ ਦੀ ਤਲਾਸ਼ੀ ਹੋਈ ਵੀ ਤੁਸੀਂ ਇਹ ਗੱਡੇ ਕੀ ਕਰਨ ਨੂੰ ਲੈ ਕੇ ਜਾ ਰਹੇ ਇੱਧਰੋਂ, ਤੇ ਉਹਨਾਂ ਨੇ ਗਾੜੀ ਨੂੰ ਜਵਾਬ ਦਿੱਤਾ ਵੀ ਇਹ ਅਸੀਂ ਸਮਾਨ ਢੋਂਦੇ ਆ। ਹੁਣ ਇੱਕ ਗੱਡਾ ਖਾਲੀ ਸੀਗਾ ਤੇ ਕਾਫੀ ਗੱਡੇ ਜਾ ਰਹੇ, ਜਾਂਦਿਆਂ ਜਾਂਦਿਆਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਲਾਗੋਂ ਦੀ ਉਹ ਗੱਡਾ ਲੰਘਿਆ ਤੇ ਸਿੱਖਾਂ ਨੇ ਉਤਰ ਕੇ ਛੇਤੀ ਛੇਤੀ ਧੜ ਚੁੱਕ ਕੇ ਤੇ ਅੰਦਰ ਉਹਦੇ ਗੱਡੇ ਤੇ ਰੱਖ ਗਏ ਤੇ ਉੱਤੋਂ ਕਵਰ ਕਰਤਾ। ਭਾਈ ਲੱਖੀ ਸ਼ਾਹ ਵਣਜਾਰਾ ਨੇ ਉਹ ਧੜ ਆਪਣੇ ਘਰ ਖੜਨਾ ਸੀ, ਪਰ ਅੱਗੇ ਜਾ ਕੇ ਰੌਲਾ ਪੈ ਗਿਆ ਕਿ ਗੁਰੂ ਦਾ ਧੜ ਗਾਇਬ ਹੋ ਗਿਆ ਵਾ। ਤੇ ਕਹਿੰਦੇ ਧੜ ਕਿੱਥੇ ਗਿਆ ਹੋਊਗਾ? ਆਂਦੇ ਗੱਡਿਆਂ ਵਾਲਿਆਂ ਨੂੰ ਪਤਾ ਕਰੋ। ਉਹਨਾਂ ਦੇ ਗੱਡੇ ਰੋਕ ਲਏ ਗਏ, ਗੱਡੇ ਰੋਕੇ ਗਏ ਤੇ ਉਹਨਾਂ ਦੀ ਤਲਾਸ਼ੀ ਲਈ ਗਈ, ਪਰ ਉਹ ਇੰਨੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਕਵਰ ਕਰਤਾ ਸੀਗਾ ਧੜ ਵੀ ਕਿਸੇ ਨੂੰ ਪਤਾ ਨਹੀਂ ਲੱਗਾ ਵੀ ਗੁਰੂ ਦਾ ਧੜ ਇੱਥੇ ਆ। ਗੁਰੂ ਦਾ ਧੜ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਖੜ ਕੇ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਆ, ਉੱਥੇ ਆਪਣਾ ਧੜ ਗੁਰੂ ਸਾਹਿਬ ਦਾ ਖੜਿਆ ਤੇ ਆਪਣੇ ਘਰ ਦੇ ਵਿੱਚੋਂ ਸੂਈ ਜਿੰਨਾ ਸਮਾਨ ਵੀ ਬਾਹਰ ਨਹੀਂ ਕੱਢਿਆ ਉਹਨਾਂ ਨੇ। ਗੁਰੂ ਦਾ ਧੜ ਆਪਣੇ ਘਰ ਖੜ ਕੇ, ਆਪਣੇ ਘਰ ਨੂੰ ਅੱਗ ਲਾ ਕੇ ਇਸ ਬਹਾਨੇ ਗੁਰੂ ਦੇ ਧੜ ਦਾ ਸੰਸਕਾਰ ਕੀਤਾ। ਅੱਜ ਵੀ ਉੱਥੇ ਭਾਈ ਲੱਖੀ ਸ਼ਾਹ ਵਣਜਾਰਾ ਬੜਾ ਵੱਡਾ ਹਾਲ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਵਾ ਰਕਾਬਗੰਜ ਸਾਹਿਬ, ਉੱਥੇ ਸੰਸਕਾਰ ਹੋਇਆ। ਹੁਣ ਸਿਰ ਕਾਫੀ ਧੂੜ ਮਿੱਟੀ ਚੱਲ ਰਹੀ ਆ, ਜ਼ੋਰਦਾਰ ਆਂਧੀ ਤੂਫਾਨ ਆਇਆ ਵਾ, ਇਤਿਹਾਸ ਲਿਖਦਾ ਵਾ, ਕਾਫੀ ਆਂਧੀ ਤੂਫਾਨ ਆਇਆ ਵਾ, ਕਾਫੀ ਹਨੇਰ ਆਇਆ ਵਾ। ਸਮਾਂ ਪਾ ਕੇ ਭਾਈ ਜੈਤਾ ਜੀ ਉੱਥੇ ਗਏ ਆ ਤੇ ਜਾ ਕੇ ਸਿਰ ਨੂੰ ਆਪਣੀ ਹਿੱਕ ਦੇ ਨਾਲ ਲਾ ਕੇ ਲਵੇਟ ਕੇ ਸਿਰ ਤੇ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਵੱਲ ਨੂੰ ਚੱਲ ਪਏ ਆ। ਰਾਹ ਦੇ ਵਿੱਚ ਬੜੀਆਂ ਔਂਕੜਾਂ ਆਈਆਂ। ਔਰੰਗਜ਼ੇਬ ਨੇ ਹੁਕਮ ਕੀਤਾ ਸੀਗਾ ਕਿ ਜਿਹੜਾ ਕੋਈ ਬੰਦਾ ਗੁਰੂ ਦੇ ਧੜ ਨੂੰ ਚੁੱਕੂਗਾ ਜਾਂ ਗੁਰੂ ਦੇ ਸੀਸ ਨੂੰ ਚੁੱਕੂਗਾ, ਉਹਦੀਆਂ ਸੱਤ ਪੁਸ਼ਤਾਂ ਰੋਲ ਦਿਆਂਗੇ, ਉਹਨੂੰ ਸਜ਼ਾਏ ਮੌਤ ਤਸੀਹੇ ਦੇ ਦੇ ਕੇ। ਪਰ ਭਾਈ ਜੈਤਾ ਨੇ ਬੁਲੰਦ ਹੌਸਲਾ ਕਰਕੇ ਤੇ ਗੁਰੂ ਸਾਹਿਬ ਦਾ ਸੀਸ ਚੁੱਕਿਆ, ਆਪਦੀ ਹਿੱਕ ਨਾਲ ਲਾਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਗੋਬਿੰਦ ਰਾਏ ਮਹਾਰਾਜ ਦੇ ਕੋਲ ਅਨੰਦਪੁਰ ਸਾਹਿਬ ਲੈ ਕੇ ਆਏ। ਹੁਣ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਭਾਈ ਜੈਤੇ ਨੂੰ ਬੜੀਆਂ ਔਂਕੜਾਂ ਆਈਆਂ। ਇੱਕ ਸੀਸਗੰਜ ਸਾਹਿਬ ਦਿੱਲੀ ਆ, ਇੱਕ ਸੀਸਗੰਜ ਸਾਹਿਬ ਉੱਥੇ ਆ ਜਿੱਥੇ ਸੰਸਕਾਰ ਹੋਇਆ ਸੀਸ ਦਾ। ਤੇ ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜਦੋਂ ਗੁਰੂ ਦੇ ਅੱਗੇ ਪਹੁੰਚਿਆ ਗੁਰੂ ਗੋਬਿੰਦ ਰਾਏ ਦੇ ਕੋਲ, ਤੇ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਨੇ ਗਲ ਨੂੰ ਲਾ ਕੇ ਭਾਈ ਜੈਤੇ ਨੂੰ ਗਲ ਦੇ ਨਾਲ ਲਾ ਕੇ ਤੇ ਮਹਾਰਾਜ ਨੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ। ਗੁਰੂ ਦਾ ਪਹਿਲਾ ਧਰਮ ਰੂਪੀ ਪੁੱਤਰ, ਚਾਰ ਸਰੀਰ ਰੂਪੀ ਪੁੱਤਰ ਆ ਜੀ ਗੁਰੂ ਦੇ। ਦੋ ਪੁੱਤਰ ਵੱਡੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਦੋ ਛੋਟੇ ਜਿਹੜੇ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਤੇ ਇੱਕ ਗੁਰੂ ਦਾ ਧਰਮ ਰੂਪੀ ਪੁੱਤਰ ਆ ਭਾਈ ਜੈਤਾ, ਜਿਨ੍ਹਾਂ ਨੂੰ ਹਿੱਕ ਦੇ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਕਿਹਾ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਵਿੱਚ ਮਹਾਰਾਜ ਨੇ ਜਦੋਂ ਖੰਡੇ ਦੀ ਪੌਲ ਤਿਆਰ ਕੀਤੀ, ਅੰਮ੍ਰਿਤ ਤਿਆਰ ਕੀਤਾ, ਤੇ ਜਿਹੜੇ ਜਿਨ੍ਹਾਂ ਦਾ ਨਾਂ ਇੱਕ ਸਮੇਂ ਤੇ ਭਾਈ ਜੈਤਾ ਸੀਗਾ, ਜੈਤਾ ਕਹਿੰਦੇ ਸੀ ਲੋਕ, ਉਹਨਾਂ ਦਾ ਨਾਂ ਭਾਈ ਜੀਵਨ ਸਿੰਘ ਰੱਖਿਆ ਗਿਆ। ਤੇ ਉਹ ਗੁਰੂ ਦੇ ਪੁੱਤਰ ਆ ਅਸਲ ਵਿੱਚ ਭਾਈ ਜੀਵਨ ਸਿੰਘ, ਰੰਗਰੇਟਾ ਗੁਰੂ ਕਾ ਬੇਟਾ। ਹੁਣ ਇੱਥੇ ਜਿਹੜੀ ਗੱਲ ਆਪਾਂ ਕਰੀਏ ਕਲਗੀ ਤੋੜੇ ਦੀ, ਤਾਂ ਵੇਖੋ ਕਲਗੀ ਤੋੜਾ ਭਾਈ ਜੀਵਨ ਸਿੰਘ ਨੂੰ ਨਹੀਂ ਬਖਸ਼ਿਆ, ਕਲਗੀ ਤੋੜਾ ਬਖਸ਼ਿਆ ਵਾ ਭਾਈ ਸੰਗਤ ਸਿੰਘ ਨੂੰ। ਦੋ ਭਰਾ ਵਾ ਸੰਤ ਸਿੰਘ ਤੇ ਸੰਗਤ ਸਿੰਘ, ਇਹਨਾਂ ਨੂੰ ਕਲਗੀ ਤੋੜਾ ਬਖਸ਼ਿਆ ਵਾ, ਕਿਉਂਕਿ ਉਹਨਾਂ ਦਾ ਚਿਹਰਾ ਬੇਰਾ, ਉਹਨਾਂ ਦਾ ਤੁਰਨ ਅੰਦਾਜ਼, ਉਹਨਾਂ ਦਾ ਕੱਦ ਕਾਠ ਗੁਰੂ ਸਾਹਿਬ ਦੇ ਨਾਲ ਮਿਲਤ ਖਾਂਦਾ ਸੀਗਾ। ਤੇ ਭਾਈ ਜੀਵਨ ਸਿੰਘ ਨੇ ਨਾਲ ਜੰਗਾਂ ਦੇ ਵਿੱਚ ਵੀ ਸਾਥ ਦਿੱਤਾ ਜਦੋਂ ਖੰਡੇ ਦੀ ਪੌਲ ਛਕੀ।
ਮੈਂ ਬੇਨਤੀ ਕਰਾਂ, ਵੇਖੋ ਅੱਜ ਜਾਤਾਂ ਦੇ ਹਿਸਾਬ ਨਾਲ ਹੀ ਸ਼ਹੀਦ ਵੀ ਵੰਡ ਲਏ ਆ। ਜਿਵੇਂ ਹੁੰਦਾ ਨਾ ਜਾਤਾਂ ਦੇ ਹਿਸਾਬ ਦੇ ਨਾਲ ਅਸੀਂ ਵੀ ਖੰਡੇ ਬਾਟੇ ਵੰਡੇ ਪਹਿਲਾਂ ਤੇ, ਜਾਤਾਂ ਦੇ ਹਿਸਾਬ ਨਾਲ ਗੁਰਦੁਆਰੇ ਵੰਡੇ, ਜਾਤਾਂ ਦੇ ਹਿਸਾਬ ਦੇ ਨਾਲ ਜਿਵੇਂ ਅਸੀਂ ਥਾਲੀਆਂ ਵੰਡੀਆਂ, ਕੌਲੀਆਂ ਵੰਡੀਆਂ, ਚਮਚੇ ਵੰਡੇ, ਪਲੇਟਾਂ ਵੰਡੀਆਂ, ਜਾਤਾਂ ਦੇ ਹਿਸਾਬ ਦੇ ਨਾਲ ਅਸੀਂ ਸ਼ਹੀਦ ਵੀ ਵੰਡ ਲਏ। ਉਹ ਭਲਿਓ, ਭਾਈ ਜੈਤੇ ਦੀ ਕੁਰਬਾਨੀ ਛੋਟੀ ਨਹੀਂ ਆ, ਭਾਈ ਜੈਤੇ ਦੀ ਬੜੀ ਵੱਡੀ ਕੁਰਬਾਨੀ ਆ। ਜੇ ਕਿਤੇ ਭਾਈ ਜੈਤਾ ਔਰੰਗਜ਼ੇਬ ਦੇ ਅੱਖੀਂ ਚੜ੍ਹ ਜਾਂਦੇ ਤੇ ਔਰੰਗਜ਼ੇਬ ਨਾ ਤੇ ਸਿਰ ਗੁਰੂ ਦਾ ਸੀਸ ਨਾ ਤੇ ਅਨੰਦਪੁਰ ਪਹੁੰਚਣ ਦੇਣਾ ਸੀ ਔਰੰਗਜ਼ੇਬ ਨੇ, ਤੇ ਭਾਈ ਜੈਤੇ ਨੂੰ ਵੀ ਤਸੀਹੇ ਦੇ ਦੇ ਸ਼ਹੀਦ ਕਰਨਾ ਸੀ। ਪਰ ਭਾਈ ਜੈਤੇ ਦੀ ਜੁਰਤ ਸੀਗੀ ਕਿ ਸੀਸ ਨੂੰ ਚੁੱਕ ਕੇ ਆਪਦੀ ਹਿੱਕ ਨਾਲ ਲਾ ਕੇ ਅਨੰਦਪੁਰ ਸਾਹਿਬ ਗੁਰੂ ਦੇ ਅੱਗੇ ਲਿਆਂਦਾ। ਹੁਣ ਗੁਰੂ ਨੇ ਆਪਦਾ ਪੁੱਤਰ ਸਨਮਾਨ ਕਿਹਨੂੰ ਕੀਤਾ? ਭਾਈ ਸੰਗਤ ਸਿੰਘ ਨੂੰ ਕੀਤਾ। ਉੱਥੇ ਭਾਈ ਜੈਤੇ ਨੂੰ ਕੀਤਾ ਵੀ ਰੰਗਰੇਟਾ ਗੁਰੂ ਕਾ ਬੇਟਾ, ਤੇ ਉਹ ਰੰਗਰੇਟਾ ਗੁਰੂ ਕਾ ਬੇਟਾ ਹੀ ਰਹਿਣਾ ਵਾ। ਅਸੀਂ ਅੱਜ ਜਾਤੀਵਾਦ ਦੇ ਵਿੱਚ ਵਿਤਕਰੇ ਪਾਈਏ ਵੀ ਵੇਖੋ ਜੀ ਭਾਈ ਜੈਤਾ ਆਖ ਜੀ ਇਕੱਲੇ ਮਜ਼੍ਹਬੀ ਸਿੱਖਾਂ ਦਾ ਹੀ ਆ, ਭਲੇ ਉਹ ਨਹੀਂ, ਭਾਈ ਜੈਤਾ ਪੂਰੀ ਕੌਮ ਦਾ ਹੀ ਆ। ਭਾਈ ਸੰਗਤ ਸਿੰਘ ਆਖੇ ਕੋਈ ਵੀ ਜੱਟਾਂ ਦਾ ਵਾ, ਕੋਈ ਆਖੇ ਇਹਨਾਂ ਦਾ ਵਾ, ਕੋਈ ਆਖੇ ਉਹਨਾਂ ਦਾ ਵਾ, ਨਹੀਂ, ਇਹ ਸਾਰੇ ਗੁਰੂ ਸਾਹਿਬ ਪੂਰੀ ਕੌਮ ਦੇ ਆ। ਮਹਾਰਾਜ ਦੀ ਬਾਣੀ ਦਾ ਵਾਕ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਹਿੰਦੂ ਤੁਰਕ ਕੋ ਰਾਵਸੀ ਇਮਾਨ ਸਾਫੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕੇ ਪਹਿਚਾਣਬੋ। ਤੇ ਅੱਜ ਅਸੀਂ ਜਾਤੀਵਾਦ ਦੇ ਵਿੱਚ ਵੜ ਕੇ ਤੇ ਅਸੀਂ ਹੋਰ ਹੀ ਕਿਸੇ ਬੰਦੇ ਨੂੰ ਤੁਰ ਪਏ। ਸਿੱਖੋ, ਸਿੱਖੀ ਦਾ ਧੁਰਾ ਹੀ ਜਾਤੀਵਾਦ ਦੇ ਵਿੱਚੋਂ ਕੱਢਣ ਦਾ। ਪਾਤਸ਼ਾਹ ਗੁਰੂ ਨਾਨਕ ਮਹਾਰਾਜ ਨੇ ਜਾਤੀਵਾਦ ਦੇ ਵਿੱਚੋਂ ਸਿੱਖਾਂ ਨੂੰ ਕੱਢਿਆ। ਅੱਜ ਅਸੀਂ ਜਾਤੀਵਾਦ 'ਚ ਫਿਰ ਵੜ ਗਏ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਛਕਾਉਣਾ ਵਾ, ਕੁਝ ਹਿੰਦੂ ਪਹਾੜੀ ਰਾਜੇ ਆ ਕੇ ਮਹਾਰਾਜ ਨੂੰ ਕਹਿੰਦੇ ਆ, ਪਾਤਸ਼ਾਹ ਸਾਨੂੰ ਵੀ ਅੰਮ੍ਰਿਤ ਛਕਾ ਦਿਓ। ਤੇ ਮਹਾਰਾਜ ਕਹਿੰਦੇ ਆ ਵੀ ਅੰਮ੍ਰਿਤ ਛਕੋ, ਬੈਠੋ। ਤੇ ਉਹ ਕਹਿੰਦੇ ਇਹਨਾਂ ਦਾ ਨਹੀਂ ਅਸੀਂ ਛਕਣਾ, ਇਹ ਕੋਈ ਨਿੱਕੀ ਜਾਤ ਦਾ ਕੋਈ ਵੱਡੀ ਜਾਤ ਦਾ ਵਾ, ਅਸੀਂ ਅੰਮ੍ਰਿਤ ਛਕਣਾ, ਸਾਨੂੰ ਵੱਖਰਾ ਤਿਆਰ ਕਰੋ। ਤੇ ਮਹਾਰਾਜ ਕਹਿੰਦੇ ਆ ਅੰਮ੍ਰਿਤ ਤਿਆਰ ਹੀ ਤਾਂ ਕੀਤਾ ਵਾ ਵੀ ਸਿੱਖ ਮੇਰਾ ਜਾਤੀਵਾਦ ਦੇ ਵਿੱਚੋਂ ਨਿਕਲੇ, ਆਂਦੇ ਜਾਤੀਵਾਦ ਦੇ ਹਿਸਾਬ ਦੇ ਨਾਲ ਅੰਮ੍ਰਿਤ ਤਿਆਰ ਨਹੀਂ ਹੋਊਗਾ, ਛਕਣਾ ਵਾ ਇਹਨਾਂ ਦੇ ਨਾਲ ਛਕੋ। ਹੁਣ ਜਿਹੜੇ ਹਿੰਦੂ ਪਹਾੜੀ ਰਾਜੇ ਜਿਨ੍ਹਾਂ ਦਾ ਧਰਮ ਇੱਕ ਸਮੇਂ ਤੇ ਗੁਰੂ ਤੇਗ ਬਹਾਦਰ ਨੇ ਬਚਾਇਆ, ਉਹੀ ਉਹ ਹਿੰਦੂ ਪਹਾੜੀ ਰਾਜਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜੰਗਾਂ ਤੇਰਾਂ ਜੰਗਾਂ ਗੁਰੂ ਸਾਹਿਬ ਦੇ ਨਾਲ ਹਿੰਦੂ ਪਹਾੜੀ ਰਾਜਿਆਂ ਲੜੀਆਂ।
ਚੌਦਾਂ ਜੰਗਾਂ ਪਾਤਸ਼ਾਹ ਨੇ ਲੜੀਆਂ, ਪਲੱਸ ਜਿੱਤੇ ਵੀ ਮੁਗਲੀਆ ਸਲਤਨਤ ਦੇ ਨਾਲ, ਹਿੰਦੂ ਪਹਾੜੀ ਰਾਜਿਆਂ ਨਾਲ। ਉਹ ਭੁੱਲ ਗਏ ਕਿ ਅੱਜ ਜਿਹੜੇ ਗੁਰੂ ਦੇ ਨਾਲ ਅਸੀਂ ਜੰਗਾਂ ਕਰਨ ਚੱਲੇ ਹਾਂ, ਇੱਕ ਸਮੇਂ ਤੇ ਇਸ ਗੁਰੂ ਦੇ ਦਾਦਾ, ਇਸ ਗੁਰੂ ਦੇ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਾਢੇ ਬਵੰਜਾ ਉੱਥੇ ਰਾਜੇ ਜਿਹੜੇ ਗਵਾਲੀਅਰ ਦੇ ਗੜ੍ਹੀ ਦੇ ਵਿੱਚ ਕੈਦ ਕੀਤੇ ਪਏ ਸੀ, ਉਹਨਾਂ ਨੂੰ ਗੜ੍ਹੀ ਦੇ ਵਿੱਚੋਂ ਬਵੰਜਾ ਰਾਜੇ ਨੂੰ ਰਿਹਾ ਕਰਾਇਆ। ਭੁੱਲ ਗਏ, ਉਹ ਭੁੱਲ ਗਏ ਕਿ ਇਹਨਾਂ ਦੇ ਗੁਰੂ ਪਿਤਾ ਨੇ, ਗੁਰੂ ਤੇਗ ਬਹਾਦਰ ਨੇ ਜੇ ਸਾਡੇ ਬਦਲੇ ਆਪਣਾ ਸੀਸ ਕੁਰਬਾਨ ਕੀਤਾ ਤੇ ਅਸੀਂ ਬਚ ਗਏ, ਜੇ ਸਾਡਾ ਸੀਸ ਕੁਰਬਾਨ ਨਾ ਹੁੰਦਾ ਸਾਡੇ ਬਦਲੇ ਤਾਂ ਇੱਥੇ ਜੈ ਸ਼੍ਰੀ ਰਾਮ ਨਹੀਂ ਸੀ ਕਹਿਣਾ, ਇੱਥੇ ਮੰਦਰਾਂ ਦੇ ਵਿੱਚ ਜੋਤਾਂ ਨਹੀਂ ਜਗਣੀਆਂ, ਹਵਨ ਨਹੀਂ ਸੀ ਹੋਣੇ, ਟੱਲ ਨਹੀਂ ਸੀ ਖੜਕਣੇ, ਇੱਥੇ ਕੇਵਲ ਸਾਰਿਆਂ ਦੀ ਸੁੰਨਤ ਹੋ ਜਾਣੀ ਸੀ, ਸਾਰੇ ਨਵਾਜੀ ਹੋ ਜਾਣੇ ਸੀ, ਪੰਜ ਨਵਾਜੀ ਹੋ ਜਾਣੇ ਸੀ, ਸਾਰਿਆਂ ਦੀਆਂ ਸੁੰਨਤਾਂ ਹੋ ਜਾਣੀਆਂ ਸੀ ਜੇ ਗੁਰੂ ਤੇਗ ਬਹਾਦਰ ਨਾ ਹੁੰਦੇ ਤੇ। ਉਹ ਭੁੱਲ ਗਏ, ਨਮਕ ਹਰਾਮੀ ਕਰ ਗਏ ਤੇ ਗੁਰੂ ਦੇ ਪੁੱਤਰ ਜੰਗਾਂ ਲੜਨ ਪਹੁੰਚੇ, ਨਮਕ ਹਰਾਮੀ ਕਰ ਗਏ। ਤੋ ਵੇਖੋ, ਮੇਰੀ ਜੋ ਵਿਚਾਰ ਸੀਗੀ ਵੀ ਜੇਕਰ ਕਲਗੀ ਤੋੜਾ ਦਿੱਤਾ ਵਾ, ਭਾਈ ਸੰਗਤ ਸਿੰਘ ਨੂੰ ਦਿੱਤਾ ਵਾ, ਅੱਜ ਮੈਂ ਇਸ ਗੱਲ ਤੇ ਮੋਹਰ ਲਾਉਂਦਾ ਵਾ। ਹਾਂ, ਜਿਹਦੀ ਜੋ ਭਾਵਨਾ ਵਾ ਉਹ ਆਪਣੀ ਭਾਵਨਾ ਨਾਲ ਆਪਣੀ ਵਿਚਾਰ ਰੱਖੇ। ਭਾਈ ਜੈਤੇ ਨੂੰ ਅਸੀਂ ਇੱਥੇ ਨੀਵਾਂ ਨਹੀਂ ਵਿਖਾ ਰਹੇ, ਕੁਰਬਾਨੀ ਉਹਨਾਂ ਦੀ ਬੜੀ ਵੱਡੀ ਆ, ਦੇਣ ਉਹਨਾਂ ਦੀ ਬੜੀ ਵੱਡੀ ਆ। ਗੁਰੂ ਦਾ ਸੀਸ ਆਪਣੀ ਹਿੱਕ ਨਾਲ ਲਾ ਕੇ ਅਨੰਦਪੁਰ ਲੈ ਕੇ ਆਏ ਦਿੱਲੀ ਤੋਂ, ਦੇਣ ਉਹਨਾਂ ਦੀ ਬੜੀ ਵੱਡੀ ਆ। ਪਰ ਜੇ ਅਸੀਂ ਜਾਤੀਵਾਦ ਦੇ ਹਿਸਾਬ ਨਾਲ ਆਪਣੇ ਸ਼ਹੀਦ ਹੀ ਵੰਡ ਲਈਏ, ਸਿੱਖ ਹੀ ਵੰਡ ਲਈਏ, ਇਹ ਗੱਲ ਮਾੜੀ ਆ। ਹੁਣ ਤੁਸੀਂ ਮੈਨੂੰ ਸਵਾਲ ਕਰੋਗੇ ਇੱਕ, ਚਲੋ ਮੈਂ ਨਾਂ ਲੈਣਾ ਨਹੀਂ ਸੀ ਚਾਹੁੰਦਾ, ਦੋ ਮਿੰਟ ਮੈਂ ਵਿਚਾਰ ਇੱਥੇ ਵੀ ਕਰ ਲਵਾਂ, ਫਿਰ ਇਤਿਹਾਸ ਆਪਾਂ ਅੱਗੇ ਵਧ ਗਏ। ਕੀ ਹੋਇਆ ਵੀ ਸਾਡੇ ਮੈਨੂੰ ਕੋਈ ਸਿੱਖ ਵੀਰ ਸਵਾਲ ਕਰਨਗੇ ਵੀ ਤੁੜ ਸਾਹਿਬ ਕੱਲ੍ਹ ਪਰਸੋਂ ਦੀਆਂ ਤੁਸੀਂ ਕਲਿੱਪਾਂ ਪਾ ਰਹੇ ਜੇ, ਰੌਲਾ ਪਾ ਰਹੇ ਜੇ। ਉਹ ਮੇਰੀਆਂ ਮੈਂ ਕਲਿੱਪਾਂ ਪਾਈਆਂ ਇੰਟਰਨੈਟ ਤੇ, ਉਹ ਜਿਹੜੀ ਭੈਣ ਦੇ ਨਾਲ ਇਹ ਵਿਵਾਦ ਹੋਇਆ ਵਾ, ਜਿਹਦਾ ਢਾਡੀ ਜਥਾ ਵਾ। ਤੁਸੀਂ ਆਖੋਗੇ ਵੀ ਵੇਖੋ ਉਹਦੇ ਵਿਰੋਧ ਤੁਸੀਂ ਬੋਲਤਾ ਤੇ ਇਤਿਹਾਸ ਤੁਸੀਂ ਗੱਲ ਉਹਦੀ ਕਰ ਰਹੇ ਜੋ ਉਹਨੇ ਮੋਹਰ ਲਾਈ। ਤੇ ਮੈਂ ਤਾਂ ਕੱਲ੍ਹ ਵੀ ਇਹ ਗੱਲ, ਮੈਂ ਤੇ ਅੱਗੇ ਗੱਲ ਕਲੀਅਰ ਕਰਦਾ ਆਇਆ ਵਾਂ, ਉਹ ਭੈਣ ਦੀ ਉਹ ਵਿਚਾਰ ਗਲਤ ਨਹੀਂ ਸੀ, ਪਰ ਜਿੱਥੇ ਨਜਾਇਜ਼ ਮਾਵਾਂ ਦੇ ਪੁੱਤ ਏਕੇ ਸੰਤਾਲੀਆਂ ਫੜਾ ਕੇ ਫਸਾਉਣੇ, ਨਜਾਇਜ਼ ਗੁੰਡਾਗਰਦੀ ਸਿਖਾਉਣੀ, ਉਹ ਗੱਲ ਮਾੜੀ ਸੀ, ਅਸੀਂ ਉੱਤੇ ਬੋਲੇ ਹਾਂ। ਜਿੱਥੇ ਦੂਜਿਆਂ ਪ੍ਰਚਾਰਕਾਂ ਦੀਆਂ ਪੱਗਾਂ ਲਾਹ ਕੇ ਦੂਜਿਆਂ ਪ੍ਰਚਾਰਕਾਂ ਦੇ ਦੀਵਾਨ ਰੋਕਣੇ ਤੇ ਆਪ ਮੁੱਛਾਂ ਨੂੰ ਤਾ ਦੇਣਾ, ਤੇ ਜੇਕਰ ਕਿਸੇ ਨੇ ਸੰਗਤ ਦੇ ਵਿੱਚ ਉੱਠ ਕੇ ਸਵਾਲ ਹੀ ਕਰ ਲਿਆ ਤੇ ਉਦੋਂ ਰੋਣ ਪਿੱਟਣ ਬਹਿ ਜਾਣਾ, ਉਸ ਗੱਲ ਤੇ ਬੋਲਿਆ ਮੈਂ ਵੀ ਜਾਂ ਤਾਂ ਤੁਸੀਂ ਵੀ ਉਦੋਂ ਜੁਰਤ ਵਿਖਾਓ ਆਪਣੀ, ਆਪਦੇ ਵਾਰੀ ਰੋਣ ਡੈ ਪਏ ਤਾਂ ਦੂਜੀਆਂ ਮਾਵਾਂ ਨੂੰ ਸੰਤਾਲੀਆਂ ਚ ਕਹੋ, ਦੂਜੀਆਂ ਦੂਜਿਆਂ ਪ੍ਰਚਾਰਕਾਂ ਦੇ ਦੀਵਾਨ ਰੋਕੋ। ਤੇ ਜੇਕਰ ਇੱਕ ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਆ ਕੇ, ਤੇ ਫਿਰ ਸਵਾਲ ਕਿਸੇ ਨੇ ਬੜੇ ਪਿਆਰ ਨਾਲ ਕੀਤਾ ਸੀ, ਉਹ ਭੈਣ ਨੂੰ ਬੜੇ ਪਿਆਰ ਨਾਲ ਕਿਸੇ ਨੇ ਸਵਾਲ ਕੀਤਾ ਤੇ ਗਾੜੀਓਂ ਭੈਣ ਨੇ ਆਪਣੀ ਬੋਲਬਾਲੀ ਵਿਗਾੜ ਲਈ।
ਲਓ ਜੀ, ਕਰਾ ਲਓ ਇਹਨਾਂ ਕੋਲ ਪ੍ਰਚਾਰ, ਇਹ ਤੁਸੀਂ ਪ੍ਰਚਾਰ ਕਰ ਲਓ, ਤੁਹਾਨੂੰ ਨੌਲੇਜ ਆ। ਉਹ ਭੈਣ ਮੇਰੀਏ, ਇਕਵੰਜਾ ਹਜ਼ਾਰ ਤੂੰ ਲੈ ਕੇ ਜੇਬ 'ਚ ਪਾਇਆ ਵਾ ਤੇ ਪ੍ਰਚਾਰ ਸੰਗਤ ਕਰੇ। ਜੇ ਇਕਵੰਜਾ ਹਜ਼ਾਰ ਫੜਿਆ ਤੇ ਫਿਰ ਪ੍ਰਚਾਰ ਵੀ ਤੂੰ ਕਰ। ਹਾਂ, ਉੱਥੇ ਇਹ ਬਿਆਨ ਦਿੱਤਾ ਜਾ ਸਕਦਾ ਹੈ, ਵੇਖੋ ਕੋਈ ਸਾਡੀ ਵਿਚਾਰ ਨਾਲ ਸਹਿਮਤ ਨਹੀਂ ਗਾ, ਅਸੀਂ ਵਿਚਾਰ ਰੱਖਦੇ ਆ, ਸਾਡੀ ਵਿਚਾਰ ਨਾਲ ਕੋਈ ਸਹਿਮਤ ਨਹੀਂ ਗਾ। ਉੱਥੇ ਇਹ ਵਿਚਾਰ ਦਿੱਤਾ ਜਾ ਸਕਦਾ ਵਾ ਕਿ ਭਾਈ ਤੁਹਾਡੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ, ਅਸੀਂ ਜੋ ਪੜ੍ਹਿਆ ਅਸੀਂ ਸੁਣਾਤਾ, ਤੁਹਾਡੀ ਭਾਵਨਾ ਦੀ ਕਦਰ ਕਰਦੇ ਹਾਂ, ਤੁਸੀਂ ਸਾਡੇ ਸਤਿਕਾਰਯੋਗ ਜੇ। ਪਰ ਨਾ, ਉੱਥੇ ਰੌਲਾ ਪਾਇਆ, ਵਿਵਾਦ ਖੜਾ ਕੀਤਾ ਉਸ ਭੈਣ ਵੱਲੋਂ। ਗੱਲ ਇਹ ਮਾੜੀ ਸੀ, ਉੱਥੇ ਪਿਆਰ ਨਾਲ ਗੱਲ ਹੱਲ ਹੋ ਸਕਦੀ ਸੀ, ਪਰ ਨਹੀਂ, ਗੱਲ ਵਿਵਾਦ 'ਚ ਖੜੀ, ਤਾਂ ਮੈਂ ਬੋਲਿਆ। ਤੋ ਖੈਰ ਮਹਾਰਾਜ ਅੱਗੇ।